amritsar ਤੋਂ 20-22 ਕਿਲੋਮੀਟਰ ਦੂਰ ਪਿੰਡੋਂ ਜਿਹੜਾ ਆ ਕੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਦੀ ਕਮਾ ਕੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਲਾਉਂਦਾ ਸੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹਦੀ ਰੇਹੜੀ ਆ। ਪਰ ਪਿਛਲੇ ਦਿਨੀਂ corporation ਦੇ ਵੱਲੋਂ ਜਿਹੜੀ ਉਸ ਦੀ ਰੇਹੜੀ ਜਿਹੜੀ ਕਿ ਸਮਾਨ ਜਿਹੜਾ ਕਿ ਉਹਦਾ ਚੁੱਕ ਕੇ ਲੈ ਜਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਗੁਰਸਿੱਖ ਨੌਜਵਾਨ ਆ ਅਤੇ ਹੱਥ ਵਿੱਚ ਉਸਨੇ ਇੱਕ ਬੈਨਰ ਫੜਿਆ ਹੋਇਆ।
ਸਰ, ਪਿੰਡ ਮੇਰਾ ਚੋਗਾਵਾਂ ਹੈ, 20 ਕਿਲੋਮੀਟਰ ਇੱਥੋਂ ਦੂਰ ਹੈਗਾ ਏ ਤੇ ਰੋਜ਼ ਠੰਡ ਦੇ ਵਿੱਚ ਮੈਂ ਤਕਰੀਬਨ ਆਂਦਾ ਸੀ। ਸਰੋਂ ਦਾ ਸਾਗ ਮੱਕੀ ਦੀ ਰੋਟੀ ਦੀ ਛੋਟੀ ਜਿਹੀ ਕਾਰਟ ਲਗਾਈ ਆ 3-4 ਫੁੱਟ ਦੇ ਵਿੱਚ। ਉਹ ਵੀ corporation ਵਾਲਿਆਂ ਨੇ ਮੈਨੂੰ ਕੋਈ ਵਾਰਨਿੰਗ ਨਹੀਂ ਦਿੱਤੀ, ਮੇਰਾ ਕੁਛ ਦੱਸਿਆ ਨਹੀਂ, ਮੈਨੂੰ ਇਹ ਨਹੀਂ ਤੱਕ ਨਹੀਂ ਕਿਹਾ ਗਿਆ ਵੀ ਤੂੰ ਇੱਥੋਂ ਚੁੱਕ ਲਾ। ਮੇਰਾ ਸਰ ਕੱਲ੍ਹ ਆਏ ਆ 10-15 ਜਾਣੇ, ਦੋ ਗੱਡੀਆਂ ਲੈ ਕੇ ਮੇਰਾ ਸਮਾਨ ਚੁੱਕ ਕੇ ਲੈ ਗਏ ਆ ਜੀ। ਮੇਰਾ ਸਿਲੰਡਰ ਵੀ ਗੈਸ ਵਾਲਾ ਚੁੱਕ ਕੇ ਲੈ ਗਏ, ਬੈਨਰ ਵੀ ਲੈ ਗਏ, ਮੇਰਾ ਸਟੂਲ ਵੀ ਲੈ ਗਏ ਆ ਜੀ, ਕੁਰਸੀਆਂ ਮੇਜ਼ ਸੀ ਆ ਉਹ ਵੀ ਲੈ ਗਏ ਆ ਜੀ ਚੁੱਕ ਕੇ। ਕਹਿੰਦੇ ਤੇਰੀ ਸ਼ਿਕਾਇਤ ਆਈ ਆ, ਪਤਾ ਨਹੀਂ ਕਿੱਥੋਂ ਆਈ ਆ, ਜਾਂ khalsa college ਵਾਲਿਆਂ ਜਾਂ ਹੋਰ ਕਿਤੋਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਕਹਿੰਦੇ ਤੇਰੀ ਸ਼ਿਕਾਇਤ ਆਈ ਆ ਜੀ, ਉਸੇ ਦੇ ਬਿਹਾਫ 'ਤੇ ਤੇਰਾ ਸਮਾਨ ਚੁੱਕਣ ਆਏ ਆ। ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਪਾਈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਬੜੇ ਫੋਨ ਘੁਮਾਏ, ਬੜਿਆਂ ਅਗਾੜੀ ਹੱਥ ਜੋੜੇ, ਤਰਲੇ ਮਾਰੇ ਉਹਨਾਂ corporation ਵਾਲਿਆਂ ਦੇ ਵੀ ਮੇਰਾ ਸਮਾਨ ਨਾ ਚੁੱਕੋ, ਪਰ ਸਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿਉਂਕਿ ਜੇਕਰ ਇਸੇ ਤਰ੍ਹਾਂ ਹਾਲਾਤ ਰਹੇ, ਕੀ ਲੱਗਦਾ ਵੀ ਤੁਹਾਨੂੰ ਫਿਰ amritsar ਛੱਡ ਕੇ ਵੀ ਕਿਤੇ ਹੋਰ ਜਾਣਾ ਪਊਗਾ, ਜੇਕਰ ਤੁਹਾਡਾ ਇਸੇ ਤਰ੍ਹਾਂ ਦੇ ਤੁਹਾਡਾ ਕੰਮਕਾਜ ਜਿਹੜਾ ਕਿ ਉਹ ਬੰਦ ਕਰ ਦਿੱਤਾ ਗਿਆ?
ਪਰ ਇੰਨੀਆਂ ਰੇਹੜੀਆਂ ਲੱਗੀਆਂ ਪ੍ਰਵਾਸੀ ਤੋਂ, ਕਿਸੇ ਦੀ ਕੋਈ ਰੇਹੜੀ ਨਹੀਂ ਚੁੱਕੀ ਗਈ। ਮੇਰੇ ਆਣ ਕੇ ਰੇਹੜੀ ਨੂੰ ਸਮਾਨ, ਮੇਰਾ ਹੀ ਸਮਾਨ ਲੱਦਣ ਦੀ ਪੈ ਗਏ, ਮੇਰੇ ਹੀ ਆ ਕੇ ਪੈ ਗਏ। ਮੇਰੇ ਆਣ ਕੇ ਚਾਰ ਪੰਜ ਜਾਣੇ ਮੇਰਾ ਫੋਨ ਖੋਹਣ ਪੈ ਗਏ, ਮੇਰੀ ਹੱਥੋਂ ਪਾਈ ਕਰਨ ਡੈ ਪਏ, ਅਹੇ ਤੂੰ ਇੱਥੇ ਲਾਈ ਕਿਉਂ ਆ, ਚੁੱਕ ਇੱਥੋਂ। khalsa college ਵਾਲੇ ਕਹਿੰਦੇ ਲੱਗਣ ਨਹੀਂ ਦੇਣੀ। ਪਤਾ ਨਹੀਂ ਸਰ ਹੁਣ ਕੀ ਮਸਲਾ ਹੈ, ਕੀ ਸੋਚਦੇ ਆ।
ਮੰਤਰੀ ਦੇ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਵੀ ਲੋਕਾਂ ਨਾਲ ਅਸੀਂ ਨੌਕਰੀਆਂ ਦੇ ਰਹੇ ਹਾਂ, ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹਾਂ, ਕੰਮਕਾਰ ਦੇ ਰਹੇ ਨੇ, ਪਰ ਇੱਕ ਦੇ ਬੰਨੇ ਤੁਹਾਡਾ ਕੰਮਕਾਰ ਜਿਹੜਾ ਕਿ ਖੋਹਿਆ ਜਾ ਰਿਹਾ, ਫਿਰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਪਰਿਵਾਰ ਚਲਾਓਗੇ?
ਕਹਿੰਦੇ ਆ ਵੀ ਤੁਸੀਂ ਬਾਹਰ ਨਾ ਜਾਓ, ਇੱਥੇ ਕੰਮ ਕਰੋ, punjab 'ਚ ਬੜਾ ਕੁਛ ਆ, ਕੰਮ ਕਰਨ ਨਹੀਂ ਦੇ ਰਿਹਾ। ਜੇ ਤੇ ਲੋਹੜੀ ਤੱਕ ਮੈਂ ਵੇਖੋ ਇੰਨਾ ਮੇਰਾ ਦਿਮਾਗ ਤੇ ਟੈਨਸ਼ਨ ਹੈ, ਇੰਨਾ ਬੋਝ ਆ, ਜੇ ਇਹਦਾ ਸਮਾਨ ਕੱਲ੍ਹ ਤੱਕ ਮੇਰਾ ਦੇ ਗਏ ਜਾਂ ਆ ਗਿਆ ਜਾਂ ਮਿਲ ਗਿਆ ਮੈਨੂੰ ਤੇ ਠੀਕ ਆ, ਨਹੀਂ ਤੇ ਫਿਰ ਲੋਹੜੀ ਇਹਦੀ ਇੱਥੇ ਮੈਂ ਅੱਗ ਲਾ ਦੂੰਗਾ ਇਹਨੂੰ।
ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ khalsa college ਦੇ ਬਾਹਰ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਵੱਲੋਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਕਿ ਇਹ ਸਰੋਂ ਦਾ ਸਾਗ ਤੇ ਮੱਕੀ ਦੀ ਰੇਹੜੀ ਲਗਾਈ ਜਾ ਰਹੀ ਸੀ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਰੇਹੜੀ ਦੀਆਂ, ਜਿਹੜਾ ਕਿ ਇਹ ਨੌਜਵਾਨ ਨੌਜਵਾਨ ਆ ਅਤੇ amritsar ਤੋਂ 20-22 ਕਿਲੋਮੀਟਰ ਦੂਰ ਪਿੰਡੋਂ ਜਿਹੜਾ ਆ ਕੇ ਆਪਣੇ ਪਰਿਵਾਰ ਦਾ ਰੋਜੀ ਰੋਟੀ ਦੀ ਕਮਾ ਕੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਲਾਉਂਦਾ ਸੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹਦੀ ਰੇਹੜੀ ਆ ਅਤੇ ਰੇਹੜੀ ਉਹਦੇ ਉੱਤੇ ਨਾਲ ਨਾਲ ਹੀ ਜਿਹੜੇ ਕਿ ਸਿੱਖੀ ਨੂੰ ਜਿਹੜਾ ਕਿ ਪ੍ਰਫੁੱਲਤ ਕਰਨ ਵਾਸਤੇ ਉਹਨੇ ਪੰਜ ਪੌੜੀਆਂ ਦਾ ਪਾਠ ਜਪਜੀ ਸਾਹਿਬ ਸੁਣਾਉਣ ਤੇ ਇੱਕ ਪਲੇਟ ਫ੍ਰੀ ਦਿੱਤੀ ਜਾਂਦੀ ਸੀ। ਇਸ ਨੌਜਵਾਨ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਸੀ, ਪਰ ਪਿਛਲੇ ਦਿਨੀਂ corporation ਦੇ ਵੱਲੋਂ ਜਿਹੜੀ ਉਸ ਦੀ ਰੇਹੜੀ ਜਿਹੜੀ ਕਿ ਸਮਾਨ ਜਿਹੜਾ ਕਿ ਉਹਦਾ ਚੁੱਕ ਕੇ ਲੈ ਜਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਉਹ ਗੁਰਸਿੱਖ ਨੌਜਵਾਨ ਆ ਅਤੇ ਹੱਥ ਵਿੱਚ ਉਸਨੇ ਇੱਕ ਬੈਨਰ ਫੜਿਆ ਹੋਇਆ ਲਿਖ ਕੇ, ਜਿਸ ਤੇ ਲਿਖਿਆ, "ਸਰਕਾਰ ਜੀ, ਗਰੀਬ ਦੇ ਮੂੰਹੋਂ ਰੋਟੀ ਨਾ ਖੋਵੋ, ਸਾਡਾ ਕੰਮ ਨਾ ਖੋਵੋ।" ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਨੌਜਵਾਨ ਜਿਹੜਾ ਕਿ ਇੱਕ ਹੱਥ 'ਚ ਬੈਨਰ ਫੜੀ ਫਿਰਦਾ, ਗੁਰਸਿੱਖ ਨੌਜਵਾਨ ਆ। ਗੱਲਬਾਤ ਵੀ ਕਰਾਂਗੇ ਇਸ ਨੌਜਵਾਨ ਦੇ ਨਾਲ ਵੀ ਕਿੰਨੇ ਮੁਸ਼ਕਲਾਂ ਨਾਲ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ ਤੇ ਇਸ ਨੂੰ ਰੋਜੀ ਰੋਟੀ ਦੀ ਖਾਤਰ ਇਹ ਨੌਜਵਾਨ amritsar ਤੋਂ 20-22 ਕਿਲੋਮੀਟਰ ਜਿਹੜਾ ਕਿ ਦੂਰੋਂ ਆ ਰਿਹਾ ਵਾ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਨਾਮ ਵਿਕਰਮਜੀਤ ਸਿੰਘ ਹੈ ਜੀ।
ਵਿਕਰਮ ਸਿੰਘ ਜੀ, ਕਿਹੜੇ ਪਿੰਡੋਂ ਆ ਰਹੇ ਸੀ ਤੇ ਕੀ ਕੰਮ ਕਰਦੇ ਸੀ ਤੁਸੀਂ?
ਸਰ, ਪਿੰਡ ਮੇਰਾ ਚੋਗਾਵਾਂ ਹੈ, 20 ਕਿਲੋਮੀਟਰ ਇੱਥੋਂ ਦੂਰ ਹੈਗਾ ਏ। ਤੇ ਰੋਜ਼ ਠੰਡ ਦੇ ਵਿੱਚ ਮੈਂ ਤਕਰੀਬਨ ਆਉਂਦਾ ਸੀ, ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਦੀ ਛੋਟੀ ਜਿਹੀ ਕਾਰਟ ਲਗਾਈ ਆ 3-4 ਫੁੱਟ ਦੇ ਵਿੱਚ। ਉਹ ਵੀ corporation ਵਾਲਿਆਂ ਨੇ ਮੈਨੂੰ ਕੋਈ ਵਾਰਨਿੰਗ ਨਹੀਂ ਦਿੱਤੀ, ਮੇਰਾ ਕੁਛ ਦੱਸਿਆ ਨਹੀਂ, ਮੈਨੂੰ ਇਹ ਨਹੀਂ ਤੱਕ ਨਹੀਂ ਕਿਹਾ ਗਿਆ ਵੀ ਤੂੰ ਇੱਥੋਂ ਚੁੱਕ ਲਾ। ਮੇਰਾ ਸਰ ਕੱਲ੍ਹ ਆਏ ਆ 10-15 ਜਾਣੇ, ਦੋ ਗੱਡੀਆਂ ਲੈ ਕੇ ਮੇਰਾ ਸਮਾਨ ਚੁੱਕ ਕੇ ਲੈ ਗਏ ਆ ਜੀ। ਮੇਰਾ ਸਿਲੰਡਰ ਵੀ ਗੈਸ ਵਾਲਾ ਚੁੱਕ ਕੇ ਲੈ ਗਏ, ਬੈਨਰ ਵੀ ਲੈ ਗਏ, ਮੇਰਾ ਸਟੂਲ ਵੀ ਲੈ ਗਏ ਆ ਜੀ, ਕੁਰਸੀਆਂ ਮੇਜ਼ ਸੀ ਆ ਉਹ ਵੀ ਲੈ ਗਏ ਆ ਜੀ ਚੁੱਕ ਕੇ।
ਤੇ ਮੈਨੂੰ ਇਸ ਵਿਕਰਮ ਜੀ, ਚੁੱਕਣ ਦਾ ਕਾਰਨ ਕੀ ਦੱਸਦੇ ਨੇ ਵੀ ਕੀ ਮਜਬੂਰੀ ਕੀ ਉਹਨਾਂ ਦੀ, ਚੁੱਕਣ ਦਾ ਕਾਰਨ ਕੀ ਹੈ? ਅਸੀਂ ਦੇਖਿਆ ਵੀ amritsar ਵਿੱਚ ਥਾਂ ਥਾਂ ਤੇ ਲੋਕਾਂ ਨੇ ਜਿਹੜੇ ਕਿ ਰੇਹੜੀ ਲਾਈਆਂ ਹੋਈਆਂ ਵਾ, ਤੇ ਤੁਹਾਡਾ ਚੁੱਕਣ ਦਾ ਕੀ ਕਾਰਨ ਹੈ ਉਹਨਾਂ ਦਾ?
ਪਤਾ ਨਹੀਂ ਸਰ, ਕਹਿੰਦੇ ਤੇਰੀ ਸ਼ਿਕਾਇਤ ਆਈ ਆ, ਪਤਾ ਨਹੀਂ ਕਿੱਥੋਂ ਆਈ ਆ, ਜਾਂ khalsa college ਵਾਲਿਆਂ ਜਾਂ ਹੋਰ ਕਿਤੋਂ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਕਹਿੰਦੇ ਤੇਰੀ ਸ਼ਿਕਾਇਤ ਆਈ ਆ ਜੀ, ਉਸੇ ਦੇ ਬਿਹਾਫ 'ਤੇ ਤੇਰਾ ਸਮਾਨ ਚੁੱਕਣ ਆਏ ਆ। ਮੈਂ ਸਰ ਗਾਹਕ ਹੀ ਕਸਟਮਰ ਖੜ੍ਹੇ ਸੀ, ਉਹਨਾਂ ਦੀਆਂ ਵੀ ਥਾਲੀਆਂ ਥੂਲੀਆਂ ਚੁੱਕ ਕੇ ਮਾਰੀਆਂ corporation ਵਾਲਿਆਂ ਅੰਦਰ, ਮੇਰਾ ਸਾਰਾ ਕੁਝ ਚੁੱਕ ਕੇ ਲੈ ਗਏ ਸਰ। ਮੈਨੂੰ ਕਹਿੰਦੇ ਜੇ ਕੱਲ੍ਹ ਅਗਰ ਤੂੰ ਰੇਹੜੀ ਲਾਈ ਤੇ ਤੇਰੀ ਰੇਹੜੀ ਵੀ ਚੁੱਕ ਕੇ ਲੈ ਜਾਣੀ ਊ, ਤੂੰ ਇੱਥੇ khalsa college ਦੇ ਅਗਾੜੀ ਨਹੀਂ ਲਾ ਸਕਦਾ।
ਨਹੀਂ, ਮੈਨੂੰ ਇਹ ਦੱਸੋ ਵੀ ਫਿਰ ਘਰ ਦਾ ਕੀ ਹਾਲਾਤ ਸੀ ਜਦੋਂ ਘਰ ਜਾ ਕੇ ਦੱਸਿਆ ਪਰਿਵਾਰ ਨੂੰ ਵੀ ਅੱਜ ਰੋਜੀ ਰੋਟੀ ਜਿਹੜੀ ਆ ਨਹੀਂ ਕਮਾਈ ਗਈ, ਤੁਹਾਡੀ ਜਿਹੜੀ ਆ ਖਾਣ ਪੀਣ ਦਾ ਜਿਹੜਾ ਸਮਾਨ ਸੀ ਉਹ ਜਿਹੜੇ corporation ਚੁੱਕ ਕੇ ਲੈ ਗਏ ਨੇ, ਫਿਰ ਘਰ ਦੇ ਕੀ ਹਾਲਾਤ ਸੀ, ਪਰਿਵਾਰ ਦਾ ਕੀ ਕਹਿਣਾ ਸੀ ਇਹਦੇ ਬਾਰੇ?
ਘਰ ਦੇ ਸਰ ਜਿਹੜਾ ਜਿੱਥੇ ਆਪਾਂ ਸਾਰਾ ਗੁਜ਼ਾਰਾ ਕਰਦੇ ਸੀ, ਚਾਰ ਰੋਟੀਆਂ ਖਾ ਕੇ ਉੱਥੇ ਦੋ ਹੀ ਖਾਣੀਆਂ ਪਈਆਂ। ਉਹਦਾ ਕਾਰਨ ਇਹ ਸੀ ਕਿ ਸਰ ਇੱਕ ਤਾਂ ਟੈਨਸ਼ਨ, ਇੱਕ ਮਸਾਂ ਸਾਡਾ ਮਾੜਾ ਮੋਟਾ ਕਾਰੋਬਾਰ ਚੱਲਿਆ ਸੀ, ਇੱਕ ਅਸੀਂ ਟਾਈਮ ਪਾਸ ਕਰਦੇ ਪਏ ਹਾਂ, ਇੱਕ ਅਸੀਂ ਪੰਜ ਪੌੜੀਆਂ ਪਾਠ ਸੁਣਾਉਣ ਵਾਲੇ ਨੂੰ ਫ੍ਰੀ, ਮਤਲਬ ਲੰਗਰ ਵਾਲਾ ਹਿਸਾਬ ਸੀਗਾ ਜੀ, ਬਹੁਤੀ ਆਪਾਂ ਕਮਾਈ ਦਾ ਸਾਧਨ ਨਹੀਂ ਰੱਖਿਆ। ਅਤੇ ਬਹੁਤ ਦੁੱਖ ਹੋਇਆ ਇਹਨਾਂ ਨੂੰ ਸੁਣ ਕੇ। ਅਤੇ ਸਰ ਜਿਹੜਾ ਆਪਾਂ ਰੋੜੀ ਤੱਕ ਦਾ ਸਮਾਨ ਜਿਹੜਾ ਆਪਾਂ ਰੱਖਿਆ ਹੋਇਆ ਸੀ, ਅੱਜ ਦਾ ਵੀ ਸਮਾਨ ਬਣਿਆ, ਕੱਲ੍ਹ ਵੀ ਸਾਰਾ ਦਿਨ ਬੈਠਾ ਰਿਹਾ ਮੈਂ, ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਪਾਈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਬੜੇ ਫੋਨ ਘੁਮਾਏ, ਬੜਿਆਂ ਅਗਾੜੀ ਹੱਥ ਜੋੜੇ, ਤਰਲੇ ਮਾਰੇ ਉਹਨਾਂ corporation ਵਾਲਿਆਂ ਦੇ ਵੀ ਮੇਰਾ ਸਮਾਨ ਨਾ ਚੁੱਕੋ, ਪਰ ਸਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਇੱਕ ਬੜੇ ਤੁਸੀਂ ਗੁਰਸਿੱਖ ਨੌਜਵਾਨ ਹੋ, ਸਿੱਖੀ ਨੂੰ ਜਿਹੜਾ ਲੋਕਾਂ ਨੂੰ ਜੋੜਨ ਵਾਸਤੇ ਜਿਹੜਾ ਕਿ ਉਪਰਾਲਾ ਕਰ ਰਹੇ ਹੋ। ਅਸੀਂ ਦੇਖਿਆ ਵੀ ਜਿਹੜੀਆਂ ਸੰਸਥਾਵਾਂ ਨੂੰ ਕੰਮ ਕਰਨਾ ਚਾਹੀਦਾ ਸੀ ਉਹ ਤੁਸੀਂ ਕੰਮ ਕਰ ਰਹੇ ਹੋ, ਫਿਰ ਲੋਕ ਕਿਉਂ ਨਹੀਂ ਅੱਗੇ ਆਏ ਯਾਰ, ਕਿਉਂ ਨਹੀਂ ਤੁਹਾਡੀ ਸਪੋਰਟ ਵਿੱਚ ਕਿਸੇ ਨੇ ਆ ਕੇ ਬਾਂਹ ਫੜੀ ਤੁਹਾਡੀ?
ਪਤਾ ਨਹੀਂ ਸਰ, ਮੈਂ ਬੜੇ ਫੋਨ ਕੀਤੇ, ਬੜਿਆਂ ਅਗਾੜੀ ਹੱਥ ਵੀ ਜੋੜੇ, ਬੜਿਆਂ ਦੇ ਤਰਲੇ ਮਾਰੇ। ਕੱਲ੍ਹ ਵੀ ਸਾਰਾ ਦਿਨ ਲੰਘ ਗਿਆ ਸਰ, ਅੱਜ ਵੀ ਸਾਰਾ ਦਿਨ ਲੰਘ ਗਿਆ, ਅੱਜ ਦਾ ਵੀ ਸਮਾਨ ਖਰਾਬ ਹੋ ਰਿਹਾ ਮੇਰਾ ਪਿਆ। ਅਤੇ ਮੈਨੂੰ ਕਿਹਾ ਗਿਆ ਸੀ ਜੇ ਤੂੰ ਲਾ ਤੇ ਤੇਰੀ ਰੇਹੜੀ ਵੀ ਲੱਦ ਕੇ ਲੈ ਜਾਣੀ ਓ। ਹੁਣ ਸਰ ਮੈਂ ਦੋ ਚਾਰ ਵਾਰਾਂ ਦਫ਼ਤਰੋਂ ਵੀ ਹੋ ਆਇਆ, ਕੋਈ ਸੁਣਵਾਈ ਨਹੀਂ, ਮੇਰਾ ਕੋਈ ਸਮਾਨ ਨਹੀਂ ਦੇ ਰਿਹਾ। ਮੈਂ ਸਰ ਹੁਣ ਬੇਨਤੀ ਇਹੋ ਕਰਦਾ ਵੀ ਕੱਲ੍ਹ ਸ਼ਾਮਾਂ ਤੱਕ, ਅਗਰ ਅੱਜ ਜਾਂ ਕੱਲ੍ਹ ਤੱਕ ਮੇਰਾ ਸਮਾਨ ਦੇ ਦਿੱਤਾ ਜਾਵੇ, ਨਹੀਂ ਤਾਂ ਮੈਂ ਫਿਰ ਜਿਹੜੀ ਲੋਹੜੀ ਆ ਇੱਥੇ ਇਹਨੂੰ ਅੱਗ ਲਾਊਂਗਾ, ਪਰ ਇਹਨੂੰ ਖੜੂੰਗਾ ਨਹੀਂ ਕਿਤੇ। ਦੱਸੋ।
ਮੈਨੂੰ ਇਸ ਵਿਕਰਮ ਸਿੰਘ ਜੀ, ਪਹਿਲੋਂ ਕਿੰਨੇ ਚਿਰ ਤੁਸੀਂ ਬੇਰੁਜ਼ਗਾਰ ਰਹੇ ਜੇ, ਕੀ ਕੀ ਕੰਮ ਕੀਤੇ ਸੀ? ਹੁਣ ਜੇਕਰ ਤੁਸੀਂ ਰੋਜੀ ਰੋਟੀ ਤੁਹਾਡੀ ਚੱਲੀ ਸੀ, ਜੇਕਰ ਕੰਮ ਕਾਰ ਚੱਲਿਆ ਸੀ, ਪਰਿਵਾਰ ਰੋਟੀ ਸੋਹਣੀ ਖਾਣ ਲੱਗ ਪਿਆ ਸੀ, ਫਿਰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਫਿਰ ਕੀ ਹਾਲਾਤ ਬਣ ਗਏ ਪਰਿਵਾਰ ਦੇ?
ਸਰ ਇੱਕ ਨਹੀਂ, ਮੁਸ਼ਕਲਾਂ ਬਹੁਤ ਆਈਆਂ, ਬੜਾ ਕੁਛ ਕੀਤਾ, ਦਿਹਾੜੀ ਧੱਪਾ ਕੀਤਾ, ਬੜਾ ਕੁਛ ਕੀਤਾ। ਅਤੇ ਆਹ ਸਿਆਲ ਦੇ ਵਿੱਚ ਸੋਚਿਆ ਸੀ ਚਲੋ amritsar ਵਾਲਿਆਂ ਨਾਲ ਸਾਗ ਰੋਟੀ ਦਾ ਕੰਮ ਕਰਦੇ ਆ, ਨਾਲੇ ਸਾਡਾ ਵੀ ਕਾਰੋਬਾਰ ਹੋ ਜਾਊਗਾ ਤੇ ਸਾਡਾ ਵੀ ਘਰ ਚੱਲੂਗਾ, ਦਾਲ ਫੁਲਕਾ ਚੱਲਦਾ ਰਹੂਗਾ। ਉਹ ਸਾਰਾ ਅੱਜ 2 ਕੁ ਮਹੀਨੇ ਹੋਏ, 2-2.5 ਮਹੀਨੇ, corporation ਵਾਲਿਆਂ ਨੂੰ ਪਤਾ ਨਹੀਂ ਕਿੰਨੇ ਸ਼ਿਕਾਇਤ ਕੀਤੀ, ਕਿੰਨੇ ਨਹੀਂ ਕੀਤੀ। ਸਰ, ਮੇਰਾ ਸਮਾਨ ਉਹ 10-15 ਬੰਦੇ ਆਏ, ਦੋ ਗੱਡੀਆਂ ਲੈ ਕੇ ਆਏ ਆ, ਦਵਾ ਦਵ ਸਮਾਨ ਚੁੱਕਣ ਡਵੇ ਜੀ ਮੇਰਾ। ਮੈਂ
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਜੇਕਰ ਇਸੇ ਤਰ੍ਹਾਂ ਹਾਲਾਤ ਰਹੇ, ਕਿ ਲੱਗਦਾ ਵੀ ਤੁਹਾਨੂੰ ਫਿਰ amritsar ਛੱਡ ਕੇ ਵੀ ਕਿਤੇ ਹੋਰ ਜਾਣਾ ਪਊਗਾ, ਜੇਕਰ ਤੁਹਾਡਾ ਇਸੇ ਤਰ੍ਹਾਂ ਦੇ ਤੁਹਾਡਾ ਕੰਮਕਾਜ ਜਿਹੜਾ ਕਿ ਉਹ ਬੰਦ ਕਰ ਦਿੱਤਾ ਗਿਆ? ਤੇ
ਦੇਖੋ ਜੀ, ਕਹਿੰਦੇ ਆ amritsar ਵਾਲਾ ਪੰਜਾਬੀ ਕੰਮ ਨਹੀਂ ਕਰਦੇ, ਬਾਹਰ ਜਾ ਰਿਹਾ, ਪ੍ਰਵਾਸੀ ਸਾਂਭ ਰਿਹਾ। ਸਾਰਾ ਇੰਨੀਆਂ ਰੇਹੜੀਆਂ ਲੱਗੀਆਂ ਪ੍ਰਵਾਸੀ ਤੋਂ, ਕਿਸੇ ਦੀ ਕੋਈ ਰੇਹੜੀ ਨਹੀਂ ਚੁੱਕੀ ਗਈ। ਮੇਰੇ ਆਣ ਕੇ ਰੇਹੜੀ ਨੂੰ ਸਮਾਨ, ਮੇਰਾ ਹੀ ਸਮਾਨ ਲੱਦਣ ਦੀ ਪੈ ਗਏ, ਮੇਰੇ ਹੀ ਆ ਕੇ ਪੈ ਗਏ। ਮੇਰੇ ਆਣ ਕੇ ਚਾਰ ਪੰਜ ਜਾਣੇ ਮੇਰਾ ਫੋਨ ਖੋਹਣ ਪੈ ਗਏ, ਮੇਰੀ ਹੱਥੋਂ ਪਾਈ ਕਰਨ ਡਵੇ, ਅਹੇ ਤੂੰ ਇੱਥੇ ਲਾਈ ਕਿਉਂ ਆ, ਚੁੱਕ ਇੱਥੋਂ। khalsa college ਵਾਲੇ ਕਹਿੰਦੇ ਲੱਗਣ ਨਹੀਂ ਦੇਣੀ। ਪਤਾ ਨਹੀਂ ਸਰ ਹੁਣ ਕੀ ਮਸਲਾ ਹੈ, ਕੀ ਸੋਚਦੇ ਆ।
ਮੈਨੂੰ ਦੱਸੋ ਵਿਕਰਮ ਜੀ, ਇੱਕ ਬੜੇ ਸਰਕਾਰ ਜਿਹੜੀ ਕਿ punjab ਦੇ ਮੁੱਖ ਮੰਤਰੀ ਦੇ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਵੀ ਲੋਕਾਂ ਨਾਲ ਅਸੀਂ ਨੌਕਰੀਆਂ ਦੇ ਰਹੇ ਹਾਂ, ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹਾਂ, ਕੰਮਕਾਰ ਦੇ ਰਹੇ ਨੇ, ਪਰ ਇੱਕ ਦੇ ਬੰਨੇ ਤੁਹਾਡਾ ਕੰਮਕਾਰ ਜਿਹੜਾ ਕਿ ਖੋਹਿਆ ਜਾ ਰਿਹਾ, ਫਿਰ ਕਿਸ ਤਰ੍ਹਾਂ ਦੇ ਦਿਓ, ਕਿਸ ਤਰ੍ਹਾਂ ਪਰਿਵਾਰ ਚਲਾਓਗੇ?
ਵੇਖੋ ਜੀ, 3-4 ਫੁੱਟ ਸਾਰੀ ਜਗ੍ਹਾ ਆ, ਉਹਦੇ ਤੋਂ ਵੀ ਕਹਿੰਦੇ ਆ ਵੀ ਤੁਸੀਂ ਇੱਥੇ ਨਹੀਂ ਲਾ ਸਕਦੇ। ਕਹਿੰਦੇ ਆ ਵੀ ਤੁਸੀਂ ਬਾਹਰ ਨਾ ਜਾਓ, ਇੱਥੇ ਕੰਮ ਕਰੋ, punjab 'ਚ ਬੜਾ ਕੁਛ ਆ, ਕੰਮ ਕਰਨ ਨਹੀਂ ਦੇ ਰਿਹਾ। ਉਹ ਸਾਰੇ ਪ੍ਰਵਾਸੀ ਮਜ਼ਦੂਰ ਆ ਜਿਹੜੇ, ਪਤਾ ਨਹੀਂ ਠੇਕਾ ਭਰਦੇ, ਮਹੀਨਾ ਭਰਦੇ ਜਾਂ ਨਹੀਂ ਭਰਦੇ, ਮੈਨੂੰ ਨਹੀਂ ਪਤਾ। ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੂੰ ਪਰਚੀ ਲਵਾ ਲਾ ਜਾਂ ਕੁਛ ਕਰਾ ਲਾ, ਇੱਦਾਂ ਦਾ ਕੁਛ ਹੁੰਦਾ ਜਾਂ ਨਹੀਂ, ਮੈਨੂੰ ਨਹੀਂ ਪਤਾ। ਪਰ ਮੈਨੂੰ ਕਿਸੇ ਨੇ ਕੁਛ ਨਹੀਂ ਦੱਸਿਆ। ਮੇਰਾ ਆਏ ਆ ਬਸ ਸਮਾਨ ਲੱਦਣ ਡਵੇ।
ਤੇ ਮੈਨੂੰ ਇਸ ਤੁਸੀਂ ਅੱਜ ਇੱਕ ਬੈਨਰ ਫੜਿਆ ਹੋਇਆ, ਕੀ ਲਿਖਿਆ ਕੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਸ ਤੇ ਕੀ ਲਿਖਿਆ ਵਾ? ਕੀ ਲੱਗਦਾ ਤੁਹਾਡੀ ਜਿਹੜੀ ਆਵਾਜ਼ ਹੈ ਇਹ ਸਰਕਾਰ ਤੱਕ ਪਹੁੰਚੂਗੀ ਇਹ?
ਵੇਖੋ ਜੀ, ਅਗਰ ਪਹੁੰਚਦੀ ਆ ਕੱਲ੍ਹ ਤੱਕ ਜਾਂ ਅੱਜ ਤੱਕ ਤੁਹਾਡੀ ਸਪੋਰਟ ਦੇ ਨਾਲ ਤੇ ਬਹੁਤ ਵਧੀਆ ਗੱਲ ਆ।
ਕੀ ਲਿਖਿਆ ਕੀ, ਦੱਸ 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 ਦਿਓ ਜੀ।
ਦੇਖੋ ਜੀ, ਸਰਕਾਰ ਜੀ ਗਰੀਬ ਦੇ ਮੂੰਹੋਂ ਰੋਟੀ ਨਾ ਖਾਓ, ਸਾਡਾ ਕੰਮ ਚੱਲਣ ਦਿਓ, ਬਸ ਇਹੋ ਲਿਖਿਆ ਆ, ਵੱਡੀ ਕਹਾਣੀ ਨਹੀਂ ਆ। ਵੇਖੋ ਸਰਦਾਰ ਜੀ, ਜੇ ਤੇ ਲੋਹੜੀ ਤੱਕ ਮੈਂ ਵੇਖੋ ਇੰਨਾ ਮੇਰਾ ਦਿਮਾਗ 'ਤੇ ਟੈਨਸ਼ਨ ਇੰਨਾ ਬੋਝ ਆ, ਜੇ ਇਹਦਾ ਸਮਾਨ ਕੱਲ੍ਹ ਤੱਕ ਮੇਰਾ ਦੇ ਗਏ ਜਾਂ ਆ ਗਿਆ ਜਾਂ ਮਿਲ ਗਿਆ ਮੈਨੂੰ ਤੇ ਠੀਕ ਆ, ਨਹੀਂ ਤੇ ਫਿਰ ਲੋਹੜੀ ਇਹਦੀ ਇੱਥੇ ਮੈਂ ਅੱਗ ਲਾ ਦੂੰਗਾ ਇਹਨੂੰ। ਹੋਰ ਕੀ ਕਰਾਂ?
ਪਰ ਮੈਨੂੰ ਇਸ ਵਿਕਰਮ ਜੀ, ਅਸੀਂ ਦੇਖਿਆ ਵੀ ਲੋਹੜੀ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਹਰ ਬੰਨੇ ਚਾਰ ਚੁਫੇਰੇ ਲੋਕੀ ਖੁਸ਼ੀਆਂ ਮਨਾਉਂਦੇ ਨੇ, ਤੁਹਾਡਾ ਵੀ ਪਰਿਵਾਰ ਚੱਲਦਾ ਵਾ ਤੇ ਤੁਹਾਨੂੰ ਵੀ ਸ਼ਾਇਦ ਉਮੀਦਾਂ ਹੋਣਗੀਆਂ ਵੀ ਇਹ ਕਿ ਲੋਹੜੀ ਦੇ ਉੱਤੇ ਸਾਗ ਵਧੀਆ ਬਣਾਵਾਂਗੇ, ਜ਼ਿਆਦਾ ਬਣਾਵਾਂਗੇ, ਰੋਜੀ ਰੋਟੀ ਜਿਹੜੀ ਹੈ ਉਹ ਸਾਡੀ ਚੱਲੂਗੀ। ਪਰ ਕੀ ਲੱਗਦਾ ਜੇ ਲੋਹੜੀ ਦੇ ਦਿਨ ਜਿਹੜਾ ਉਹ ਨੇੜੇ ਆ ਗਏ ਨੇ, ਕੀ ਲੱਗਦਾ ਤੁਹਾਡੀ ਜਿਹੜਾ ਸਮਾਨ ਹੈ ਵਾਪਸ ਦੇਣਗੇ, ਲੋਹੜੀ ਜਿਹੜੀ ਤੁਸੀਂ ਫਿਰ ਖੁਸ਼ੀਆਂ ਨਾਲ ਮਨਾਓ ਪਾਓਗੇ?
ਪਤਾ ਨਹੀਂ ਸਰ ਵਾਪਸ ਦੇਣਗੇ ਜਾਂ ਨਹੀਂ, ਪਰ ਸਾਡਾ ਕੋਈ ਦਿਨ ਤਿਉਹਾਰ ਨਹੀਂ, ਕੋਈ ਦੀਵਾਲੀ ਨਹੀਂ, ਸਾਡਾ ਗਰੀਬਾਂ ਦਾ ਉੱਥੇ ਹੀ ਆ ਗੜੀ ਕੁੰਡਾ। ਦੇਖੋ ਸਰ, ਪਤਾ ਨਹੀਂ ਕੀ ਕਰਨ ਨੂੰ ਮੇਰਾ ਸਮਾਨ ਚੁੱਕ ਕੇ ਲੈ ਗਏ, ਕਿਹਦੇ ਕਹਿਣ 'ਤੇ ਲੈ ਗਏ ਆ। ਹੁਣ ਸਰ ਲੋਹੜੀ ਤੱਕ ਮੈਂ ਐਡਵਾਂਸ ਸਾਰਾ ਕੁਛ ਸਮਾਨ ਲੈ ਕੇ ਰੱਖਿਆ, ਕੱਲ੍ਹ ਵੀ ਸਾਰਾ ਸਮਾਨ ਖਰਾਬ ਹੋ ਗਿਆ, ਅੱਜ ਦਾ ਵੀ ਖਰਾਬ ਹੋ ਰਿਹਾ ਅਤੇ ਮੇਰਾ ਕੋਈ ਸੁਣਵਾਈ ਨਹੀਂ। ਮੈਂ ਦਫ਼ਤਰ ਵੀ ਜਾ ਆਇਆ ਦੋ ਵਾਰਾਂ ਅਤੇ ਦੋ ਚਾਰ ਜਣਿਆਂ ਨਾਲ ਗੱਲ ਵੀ ਕੀਤੀ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਕੋਈ ਮੇਰਾ ਜਿਹੜਾ ਸਿਲੰਡਰ ਸੀ ਮੇਨ ਗੱਲ ਗਰਮ ਕਰਨ ਵਾਲਾ, ਉਹ ਵੀ ਲੈ ਗਏ ਮੇਰਾ ਚੁੱਕ ਕੇ।
ਤੇ ਮੈਨੂੰ ਇਸ ਵਿਕਰਮ ਜੀ, ਜੇ ਗੱਲ ਕਰੀਏ, ਤੁਸੀਂ ਅੰਮ੍ਰਿਤਸਰੋਂ ਡੇਲੀ ਪਿੰਡੋਂ 20-22 ਕਿਲੋਮੀਟਰ ਦੂਰੋਂ ਆਉਂਦੇ ਸੀ, ਸਫ਼ਰ ਬੜਾ ਤੈਅ ਕਰਨਾ, ਠੰਡ ਬੜੀ ਸੀ ਪੈ ਰਹੀ, ਅਸੀਂ ਦੇਖ ਰਹੇ ਹਾਂ ਠੰਡ ਇੰਨੀ ਪੈ ਰਹੀ ਹੈ, ਇੰਨੀ ਦੂਰੋਂ ਆ ਕੇ ਬਾਵਜੂਦ ਵੀ ਜਿਹੜਾ ਤੁਸੀਂ ਰੋਜੀ ਰੋਟੀ ਕਮਾਉਂਦੇ ਸੀ ਆ ਕੇ, ਕੀ ਲੱਗਦਾ ਸੀ ਵੀ ਜਿਹੜੀ ਜਿਸ ਨਾਲ ਤੁਹਾਡਾ ਪਰਿਵਾਰ ਗੁਜ਼ਾਰਾ ਹੁੰਦਾ ਸੀ, ਦਿਹਾੜੀ ਬਣ ਜਾਂਦੀ ਸੀ ਰੋਜ਼ ਰੋਜ਼?
ਦੇਖੋ ਜੀ, ਬਣ ਟਾਈਮ ਪਾਸ ਤੇ ਹੋ ਰਿਹਾ ਸੀ, ਦਾਲ ਫੁਲਕਾ ਬੜਾ ਵਧੀਆ ਚੱਲ ਰਿਹਾ ਸੀ ਤੇ ਹੁਣ 2-3 ਦਿਨ ਦਾ ਜਿਹੜਾ ਸਮਾਨ ਐਡਵਾਂਸ ਲਿਆ ਕੇ ਰੱਖਿਆ ਸੀ, ਉਹਦਾ ਨੁਕਸਾਨ ਬਹੁਤ ਮੁਸ਼ਕਲ ਹੋ ਜਾਣਾ ਭਰਨਾ। ਦੇਖੋ, ਅਪੀਲ ਇਹ ਕਰਦੇ ਆ ਨਹੀਂ, ਸਾਡਾ ਕਾਰੋਬਾਰ ਨਾ ਖੋਵੋ, ਸਾਨੂੰ ਵੀ ਰੋਟੀ ਖਾਣ ਦਿਓ।
ਅਪੀਲ ਕੀ ਕਰਨਾ ਚਾਹੋਗੇ ਸਰਕਾਰ ਨੂੰ?
ਤੇ ਅਸੀਂ ਦੱਸੋ ਕਿਸੇ ਨਾਲ ਕੀ ਮਾੜਾ ਕਰ ਰਹੇ ਹਾਂ? ਅਸੀਂ ਆਪਣਾ ਕੰਮ ਕਰ ਰਹੇ ਹਾਂ, ਆਪਣਾ ਕਮਾ ਰਹੇ ਹਾਂ, ਆਪਣਾ ਖਾ ਰਹੇ ਹਾਂ। ਜਿਹੜਾ ਪੰਜ ਪੌੜੀਆਂ ਦਾ ਪਾਠ ਸੁਣਾ, ਉਹਨੂੰ ਲੰਗਰ ਦੇ ਹਿਸਾਬ ਨਾਲ ਲੰਗਰ ਹੀ ਚੱਲ ਰਿਹਾ ਇੱਥੇ, ਤੇ ਉਹ ਵੀ ਨਹੀਂ ਸਾਨੂੰ ਕਰਨ ਦਿੱਤਾ ਜਾ ਰਿਹਾ। ਤੇ ਲੱਖ ਦੀ ਲਾਹਨਤ ਹੈ ਇਹੋ ਜਿਹੇ ਸਾਡਾ punjab 'ਚ। punjab 'ਚ ਸਾਡਾ ਜਿਹੜਾ ਆਪਣਾ ਭਾਈਚਾਰਾ, ਉਹੀ ਸਾਡੀਆਂ ਲੱਤਾਂ ਖਿੱਚਣ ਤੇ ਲੱਗਾ ਹੋਇਆ ਹੈ। ਦੇਖੋ ਜੀ, ਕੋਈ ਸਪੋਰਟ ਨਹੀਂ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ। ਮੇਰਾ ਜਿਹੜਾ ਮੇਨ ਸਮਾਨ ਸੀਗਾ, ਉਹ ਹੀ ਚੁੱਕ ਕੇ ਲੈ ਗਏ ਤੇ ਮੈਂ ਕੀ ਕਰੂੰਗਾ ਜੀ?
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਵਿਖਾ ਰਹੇ amritsar ਦੇ khalsa college ਦੇ ਬਾਹਰ ਦੀਆਂ। ਇਹ ਜਿਹੜਾ ਮੁੰਡਾ ਵਾ ਗੁਰਸਿੱਖ ਨੌਜਵਾਨ ਹੈ, ਇਸ ਦਾ ਨਾਮ ਵਿਕਰਮ ਆ ਤੇ amritsarੋਂ 20 ਕਿਲੋਮੀਟਰ ਜਿਹੜਾ ਦੂਰ ਇਸ ਪਿੰਡ ਜਿਹੜਾ ਚਗਾਵੇਂ ਦਾ ਰਹਿਣ ਵਾਲਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਆਪਣੀ ਸਰ੍ਹੋਂ ਦੇ ਸਾਗ ਤੇ ਮੱਕੀ ਦੀ ਰੋਟੀ ਜਿਹੜਾ ਇਸ ਰੇਹੜੀ ਤੇ ਲਾਉਂਦਾ ਸੀ, ਪਰ corporation ਦੇ ਵੱਲੋਂ ਜਿਹੜਾ ਕਿ ਇਸ ਦਾ ਸਮਾਨ ਜਿਹੜਾ ਕਿ ਚੁੱਕ ਕੇ ਲੈ ਕੇ ਗਿਆ ਅਤੇ ਉਸ ਤੋਂ ਬਾਅਦ ਇਸ ਨੌਜਵਾਨ ਵੱਲੋਂ ਜਿਹੜਾ ਕਿ ਸੜਕ ਦੇ ਉੱਤੇ ਖਲੋ ਕੇ ਜਿਹੜਾ ਕਿ ਪ੍ਰੋਟੈਸਟ ਕੀਤਾ ਜਾ ਰਿਹਾ ਤੇ corporation ਨੂੰ ਕਿਹਾ ਜਾ ਰਿਹਾ ਵੀ ਉਹਦਾ ਜਿਹੜਾ ਸਮਾਨ ਆ ਉਹ ਜਿਹੜਾ ਵਾਪਸ ਕਰ ਦਿੱਤਾ ਜਾਵੇ ਤਾਂ ਜੋ ਇਸ ਦੀ ਜਿਹੜੀ ਕਿ ਰੋਜੀ ਰੋਟੀ ਉਹ ਚੱਲ ਸਕੇ ਅਤੇ ਉਸ ਦਾ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਦਾ ਕਹਿਣਾ ਵੀ punjab ਵਿੱਚ ਰਹਿ ਕੇ ਸਾਡੇ ਪੰਜਾਬੀਆਂ ਦੇ ਹਾਲਾਤ ਹੁੰਦੇ ਨੇ ਅਤੇ ਪਰਦੇਸੀ ਪ੍ਰਵਾਸੀ ਜਿਹੜੇ ਹੁੰਦੇ ਨੇ ਉਹ ਕਿਸ ਤਰ੍ਹਾਂ ਜਿਹੜਾ ਕਿ ਆਪਣੀ ਰੋਜੀ ਰੋਟੀ ਚਲਾਉਂਦੇ ਨੇ, ਰੇਹੜੀਆਂ ਲਾਉਂਦੇ ਨੇ, ਤੇ ਮੇਰੀ ਹੀ ਰੇਹੜੀ ਕਿਉਂ ਚੁਕਾ ਦਿੱਤੀ ਗਈ ਆ। ਸਾਡੀ ਵੀ corporation ਅਗਾੜੀ ਅਪੀਲ ਆ ਇਸ ਨੌਜਵਾਨ ਦੀ ਜਿਹੜੀ ਕਿ ਸਮਾਨ ਜਿਹੜਾ ਕਿ ਵਾਪਸ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਨੌਜਵਾਨ ਆ ਆਪਣੇ ਪਰਿਵਾਰ ਵਿੱਚ ਰੋਜੀ ਰੋਟੀ ਕਮਾਉਣ ਜੋਗਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi Lok Channel.